ਦੋਸਤੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਸ਼ਨੜਾ ਤੇ ਇੱਧਰ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਆ ਗਈ 25 ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ 11 ਤੋਂ 12 ਲੀਟਰ ਦੇ ਵਿੱਚ ਇਹ ਦੁੱਧ ਦੇ ਦਿੰਦੀ ਹੈਗੀ ਤੇ ਚੌਥੇ ਸੂਏ ਆ ਬਾਕੀ ਤੁਸੀਂ ਆਦੀ ਸਮਝ ਦੇ ਨਾਲ ਖਰੀਦ ਸਕਦੇ ਹੋ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਦੱਸਾਂਗੇ ਤੇ ਤੁਹਾਨੂੰ ਤੋੜ ਕੇ ਦਿਖਾਉਨੇ ਆਪਾਂ ਇੱਕ ਤਾਰੀ ਤੋੜਦੀ ਦੋ ਤੁਸੀਂ ਦੇਖ ਸਕਦੇ ਹੋ ਇੱਕ ਸਿੰਗ ਦਾ ਪੋਪਲਾ ਲਿਆ ਵਗਾ ਤੇ ਦੂਜਾ ਸਿੰਘ ਹੈ ਕੁੰਡਾ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ ਵਾ ਤੇ ਕੱਦ-ਕਾੜ ਵੀ ਠੀਕ ਆਗਾ ਤੇ 25 ਤਰੀਕ ਨੂੰ ਇਹਦੇ ਦਿਨ ਪੂਰੇ ਆਗੇ ਤੇ ਬਾਕੀ ਦਿਨ ਉੱਤੇ ਵੀ ਲਿਆ ਸਕਦੀ ਹੈ ਤੇ ਗਰਮੀ ਨਾਲ ਸੂ ਵੀ ਸਕਦੀ ਹੈਗੀ। ਅਲੀ ਤਾਂ ਪੂਰੀ ਤਿਆਰੀ ਹੈ ਨਹੀਂ ਹੈ ਤੇ ਤਿਆਰੀ ਅਜੇ ਥੋੜੀ ਜੀ ਘੱਟ ਆ ਤੇ ਉਂ ਬਲੇਵਾ ਬਣਾਉਂਦੀ ਆਉਂਦੀ ਹੈਗੀ। ਘਰੇਲੂ ਆ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਜਿਵੇਂ ਘਰੇ ਘਰ ਦੀ ਲੋਡ ਵਾਸਤੇ ਪਸ਼ੂ ਰੱਖੇ ਹੁੰਦੇ ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ ਤੇ ਬਾਕੀ ਤੁਸੀਂ ਥਾਣਾ ਦੇਖ ਸਕਦੇ ਹੋ ਫੇਸ ਦੇਖ ਸਕਦੇ ਹੋ ਬੈਕ ਸਾਈਡ ਤੋਂ ਵੀ ਦੇਖ ਸਕਦੇ ਹਾਂ ਬੰਦ ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਬਾਕੀ ਜੋ ਰੇਟ ਦੀ ਗੱਲ ਆ ਉਹ ਫੋਨ ਤੇ ਹੋ ਜੂਗਾ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਿਹਨੂੰ ਵੀ ਇਹ ਮੱਝ ਪਸੰਦ ਆਉਂਦੀ ਹੈ ਜੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪੂਰੀ ਆਪਦੀ ਫੌਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਵੀਡੀਓ ਦੇਖਣ ਲਈ ਐਂਡ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਜਿਹੜੇ ਨਵੇਂ ਆਏ ਆਗੇ ਅੱਨੇ ਕਰੀ ਆਪਾਂ ਫੇਰ ਦਿਖਾ ਦਿੰਨੇ ਵੈਸੇ ਮੱਝ ਕੋਈ ਡਰਦ ਹੀ ਨਹੀਂ ਹੈਗੀ ਜਿਵੇਂ ਅਸੀਂ ਉਪਰੇ ਆ ਸੀ ਲੱਗੀ ਤੇ ਤੁਸੀਂ ਆਪ ਜੀ ਸਮਝਦੇ ਨਾਲ ਖਰੀਦ ਸਕਦੇ ਹੋ شليمدمصبدي <muchas>